ਮੈਂ ਕੁਲਵੰਤ ਸਿੰਘ, ਜਨਰਲ ਸਕੱਤਰ, ਮੇਰੇ ਨਾਲ ਪ੍ਰਧਾਨ ਰਘਵੀਰ ਸਿੰਘ ਜੀ, ਗੁਰਜੰਟ ਸਿੰਘ ਜੀ ਐਡੀਟਰ ਸਾਹਿਬ, ਰਾਜਨ ਕੁਮਾਰ ਜੀ ਵਿੱਤ ਸਕੱਤਰ, ਬੰਸਰੀ ਵਾਲਾ ਬਾਬਾ ਗੋਦੜੀ ਵਾਲੇ ਦੇ ਅਸਥਾਨ ਤੇ ਮੈਂ ਇਸ ਸਭ ਅੱਜ ਦੇ ਬਸੰਤ ਪੰਚਮੀ ਵਾਲੇ ਦਿਨ ਦੇ ਸਾਰੀ ਸਮੂਹ ਸੰਗਤ ਨੂੰ, ਸ਼ਹਿਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਲੱਖ ਲੱਖ ਬਸੰਤ ਦੀ ਵਧਾਈ ਦਿੰਦਾ। ਇਹਦਾ ਪਿਛੋਕੜ ਇਤਿਹਾਸ ਥੋੜ੍ਹਾ ਜਿਹਾ ਲੰਮਾ ਹੈ, ਮੈਂ ਸ਼ਾਰਟਕਟ ਤੁਹਾਨੂੰ ਇਸ ਇਤਿਹਾਸ ਬਾਰੇ ਦੱਸਦਾ। ਇੱਥੇ ਬਹੁਤ ਵੱਡਾ ਟਿੱਲਾ ਸੀ। ਇੱਥੇ ਤੈਨੂੰ ਕਹਾ ਬਾਬਾ ਬੰਸਰੀ ਵਾਲਾ ਹਮੇਸ਼ਾ ਤੈਨੂੰ ਕਹਾ ਆਪਣੇ ਭਗਤਾਂ ਨਾਲ ਇੱਥੇ ਤੈਨੂੰ ਕਹਾ ਵਿਚਰਦੇ ਸਨ ਤੇ ਉਹਨਾਂ ਨੇ ਤੈਨੂੰ ਕਹਾ ਜਿਹੜੀ ਅੰਤਮ ਤੈਨੂੰ ਕਹਾ ਸਵਾਸ ਕੀਤੇ, ਉਹ ਇਸ ਸਥਾਨ ਤੇ ਕੀਤੇ। ਲੋਕਾਂ, ਸਾਡੇ ਸਮੂਹ ਬਜ਼ੁਰਗਾਂ ਤੋਂ ਜਾਣਕਾਰੀ ਪ੍ਰਾਪਤ ਹੋਈ ਹੈ ਕਿ ਉਹ ਬਸੰਤ ਪੰਚਮੀ ਵਾਲੇ ਦਿਨ ਉਹਨਾਂ ਨੇ ਚੋਲਾ ਤਿਆਗਿਆ। ਇਸ ਕਰਕੇ ਇਸ ਸਥਾਨ ਨੂੰ ਬਸੰਤ ਪੰਚਮੀ ਦਾ ਮੇਲਾ ਹਰ ਸਾਲ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ। ਉਸ ਦੇ ਨਾਲ ਹੀ ਹੋਰ ਭਗਤ ਇੱਕ ਗੋਦੜੀ ਵਾਲੇ ਹੋਏ ਨੇ, ਉਹ ਵੀ ਸ਼ਹਿਰ ਦੇ ਵਿੱਚ ਕਦੇ ਨਗਨ ਰੂਪ ਵਿੱਚ, ਕਦੇ ਬੜੇ ਵਧੀਆ ਕੱਪੜੇ ਪਾ ਕੇ ਵਿਚਰਦੇ ਸਨ। ਉਹਨਾਂ ਨੇ ਆਪਣਾ ਚੋਲਾ ਰੇਲਵੇ ਲਾਈਨ ਦੇ ਉੱਤੇ, ਬਰਨਾਲਾ ਰੇਲਵੇ ਲਾਈਨ ਸੀ, ਉੱਥੇ ਤਿਆਗਿਆ। ਉਹਨਾਂ ਦੇ ਭਗਤਾਂ ਨੇ ਉਹਨਾਂ ਦੀ ਦੇਹ ਨੂੰ ਲਿਆ ਕੇ ਇੱਥੇ ਸੰਸਕਾਰ ਕੀਤਾ। ਇਸ ਕਰਕੇ ਇਸ ਸਥਾਨ ਦਾ ਨਾਮ ਬਾਬਾ ਬੰਸਰੀ ਵਾਲਾ, ਬਾਬਾ ਗੋਦੜੀ ਵਾਲੇ ਨਾਲ ਪ੍ਰਸਿੱਧ ਹੋਇਆ। ਇਹ ਇੱਥੇ ਭਗਤ ਜਿਹੜਾ ਆਪਦੀ ਸੁੱਖ ਲੈ ਕੇ ਆਉਂਦਾ ਹੈ, ਲੱਖਾਂ ਲੋਕ ਆ ਕੇ ਆਪਣੀ ਸ਼ਰਧਾ ਨਾਲ ਇਹ ਬਸੰਤ ਪੰਚਮੀ ਵਾਲੇ ਦਿਨ ਆਪਣੀ ਸ਼ਰਧਾ ਦੇ ਅਨੁਸਾਰ ਇੱਥੇ ਯੋਗਦਾਨ ਪਾਉਂਦੇ ਨੇ। ਮੈਂ ਅਖੀਰ ਵਿੱਚ ਸਾਰੇ ਇੱਥੇ ਮੇਲੇ ਦੇ ਪ੍ਰਬੰਧਕਾਂ ਵੱਲੋਂ ਤੁਹਾਡੇ ਸਹਿਯੋਗ ਦੇ ਨਾਲ ਸਾਰਿਆਂ ਨੂੰ ਅੱਜ ਦੀ ਲੱਖ ਲੱਖ ਵਧਾਈ ਦਿੰਦਾ।
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਬਸੰਤ ਪੰਚਮੀ ਦੀਆਂ ਬਹੁਤ-ਬਹੁਤ ਮੁਬਾਰਕਾਂ ਜੀ। ਅਤੇ ਇਤਿਹਾਸਕ ਮੇਲਾ ਬਾਬਾ ਬੰਸਰੀ ਵਾਲਾ ਤੇ ਬਾਬਾ ਗੋਦੜੀ ਵਾਲਾ ਬੜਾ ਹੀ ਮਸ਼ਹੂਰ ਹੈ। ਪੁਰਾਤਨ ਸਮੇਂ ਤੋਂ ਇਹ ਰੀਤ ਚੱਲੀ ਆ ਰਹੀ ਹੈ ਜੀ। ਔਰ ਦੱਸਣ ਦੇ ਮੁਤਾਬਕ ਦੱਸਿਆ ਜਾਂਦਾ ਕਿ ਇੱਥੇ ਪੁਰਾਣੇ ਬਜ਼ੁਰਗ ਸੀ ਜੋ ਆਪਣੀ ਬੰਸਰੀ ਦੇ ਨਾਲ ਮੱਝਾਂ ਅਤੇ ਗਾਈਆਂ ਚਾਰਦੇ ਸੀ। ਉਸ ਤੋਂ ਬਾਅਦ ਉਹਨਾਂ ਨੇ ਆਪਣਾ ਪੰਜ ਭੌਤਿਕ ਸਰੀਰ ਇੱਥੇ ਆ ਕੇ ਛੱਡਿਆ। ਉਸ ਤੋਂ ਬਾਅਦ ਲਗਾਤਾਰ ਮੰਨਤ ਹੋਈ ਤਾਂ ਪੰਚਮੀ ਦੇ ਪੰਚਮੀ ਦਿਹਾੜੇ ਇੱਥੇ ਹਰ ਪੰਚਮੀ ਨੂੰ ਚੌਲਾਂ ਦਾ ਕੜਾਹਾ ਕੱਢਿਆ ਜਾਂਦਾ ਸੀ ਤੇ ਪੰਚਮੀ ਦਾ ਤਿਉਹਾਰ ਹਰ ਸਾਲ ਬਾਅਦ ਇੱਕ ਵੱਡੇ ਤਿਉਹਾਰ ਦੇ ਰੂਪ ਦੇ ਵਿੱਚ ਬਸੰਤ ਪੰਚਮੀ ਵਾਲੇ ਦਿਨ ਮਨਾਇਆ ਜਾਂਦਾ। ਔਰ ਵੱਖ-ਵੱਖ ਸ਼ਹਿਰਾਂ ਤੋਂ ਲੋਕ ਆ ਕੇ ਇੱਥੇ ਨਤਮਸਤਕ ਹੁੰਦੇ ਨੇ, ਬਾਬਾ ਜੀ ਕੋਲੋਂ ਆਪਣੀਆਂ ਮਨ ਦੀਆਂ ਮੁਰਾਦਾਂ ਪੂਰੀਆਂ ਕਰਦੇ ਨੇ। ਤਾਂ ਇਸ ਲਈ ਇਹ ਪਰਬ ਬੜੀ ਹੀ ਸ਼ਰਧਾ ਅਤੇ ਧੂਮਧਾਮ ਦੇ ਨਾਲ ਧੂਰੀ ਨਗਰ ਦੇ ਵਿੱਚ ਮਨਾਇਆ ਜਾਂਦਾ ਜੀ।
ਮੈਂ ਭੁਪਿੰਦਰ ਸਿੰਘ, ਵਾਰਡ ਨੰਬਰ 21 ਤੋਂ MC। ਮੈਂ ਇੱਥੋਂ ਦੀ ਜਿਹੜੀ ਕਮੇਟੀ ਹੈ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਉਹਨਾਂ ਨੇ ਬਹੁਤ ਵਧੀਆ ਪ੍ਰਬੰਧ ਕੀਤਾ ਹੈ। ਸਾਰੇ ਸ਼ਹਿਰ ਨਿਵਾਸੀਆਂ ਨੂੰ ਮੈਂ ਅੱਜ ਦੇ ਬਸੰਤ ਪੰਚਮੀ ਦੇ ਮੇਲੇ ਤੇ ਬਹੁਤ ਬਹੁਤ ਵਧਾਈਆਂ ਦਿੰਦਾ। ਸਭ ਨੂੰ ਬਹੁਤ ਬਹੁਤ ਵਧਾਈਆਂ।